ਅਸੀਂ ਹੁਣ ਯੋਹੰਨਾ 17 ਪੜ੍ਹਦੇ ਹਾਂ। ਇੱਥੇ ਲਿਖਿਆ, ਫਿਰ ਯਿਸੂ ਉਹਨਾਂ ਨੂੰ ਕਹਿੰਦਾ ਕਿ ਯਿਸੂ ਨੇ ਇਹ ਗੱਲਾਂ ਕਹਿ ਕੇ ਆਪਣੀਆਂ ਅੱਖਾਂ ਆਕਾਸ਼ ਵੱਲ ਚੁੱਕੀਆਂ ਅਤੇ ਕਿਹਾ। ਸੋ ਹੁਣ ਅਸੀਂ ਯਿਸੂ ਦੀ ਪ੍ਰਾਰਥਨਾ ਨੂੰ ਧਿਆਨ ਨਾਲ ਦੇਖਦੇ ਹਾਂ। ਉਹ ਕਹਿੰਦਾ, ਹੇ ਪਿਤਾ, ਸਮਾਂ ਆ ਗਿਆ ਆ, ਆਪਣੇ ਪੁੱਤਰ ਦੀ ਮਹਿਮਾ ਕਰ ਤਾਂ ਕਿ ਪੁੱਤਰ ਵੀ ਤੇਰੀ ਮਹਿਮਾ ਕਰੇ, ਕਿਉਂਕਿ ਤੂੰ ਉਸ ਨੂੰ ਸਭ ਸਰੀਰਾਂ ਉੱਤੇ ਅਧਿਕਾਰ ਦਿੱਤਾ ਆ, ਤਾਂ ਕਿ ਉਹ ਉਹਨਾਂ ਸਭਨਾਂ ਨੂੰ ਜੋ ਤੂੰ ਉਸ ਨੂੰ ਦਿੱਤੇ ਹਨ ਸਦੀਪਕ ਜੀਵਨ ਦੇਵੇ। ਸੋ ਕਹਿੰਦਾ ਵੀ ਉਹ ਰੱਬ ਨੂੰ ਆਪਣੇ ਚੇਲਿਆਂ ਦੇ ਸਾਹਮਣੇ ਪ੍ਰਾਰਥਨਾ ਕਰ ਰਿਹਾ ਹੈ ਤਾਂ ਕਿ ਉਹਦੇ ਚੇਲੇ ਹੁਣ ਸੁਣ ਸਕੇ ਕਿ ਉਹ ਕੀ ਕਹਿੰਦਾ ਰੱਬ ਨੂੰ, ਤੇ ਸਾਡੇ ਲਈ ਲਿਖਵਾ ਵੀ ਸਕੇ, ਲਿਖ ਵੀ ਸਕਣ, ਆਈ ਮੀਨ। ਤੇ ਉਹ ਕਹਿੰਦਾ ਵੀ ਤੂੰ ਅਧਿਕਾਰ ਦਿੱਤਾ ਆ ਕਿ ਮੈਨੂੰ ਕਿ ਮੈਂ ਸਦੀਪਕ ਜੀਵਨ ਦੂਜਿਆਂ ਨੂੰ ਦੇ ਸਕਾਂ, ਮੈਂ ਦੇਣਾ ਸਦੀਪਕ ਜੀਵਨ, ਰਾਈਟ? ਸਦੀਪਕ ਜੀਵਨ ਇਹ ਆ ਕਿ ਉਹ ਤੈਨੂੰ ਇੱਕੋ ਇੱਕ ਸੱਚੇ ਪਰਮੇਸ਼ਰ ਨੂੰ ਅਤੇ ਯੀਸੂ ਮਸੀਹ ਨੂੰ ਜਿਸ ਨੂੰ ਤੂੰ ਭੇਜਿਆ ਆ ਜਾਣਨ। ਉਹ ਕਹਿੰਦਾ ਜਿਹੜਾ ਕੰਮ ਤੂੰ ਮੈਨੂੰ ਕਰਨ ਲਈ ਸੌਂਪਿਆ ਸੀ ਉਸ ਨੂੰ ਪੂਰਾ ਕਰਕੇ ਮੈਂ ਧਰਤੀ ਉੱਤੇ ਤੇਰੀ ਮਹਿਮਾ ਕੀਤੀ। ਹੁਣ ਹੇ ਪਿਤਾ, ਤੂੰ ਆਪਣੇ ਨਾਲ ਮੇਰੀ ਮਹਿਮਾ ਉਸ ਮਹਿਮਾ ਨਾਲ ਕਰ ਜੋ ਸੰਸਾਰ ਦੀ ਹੋਂਦ ਤੋਂ ਪਹਿਲਾਂ ਮੇਰੀ ਤੇਰੇ ਨਾਲ ਸੀ। ਸੋ ਕਹਿੰਦਾ ਵੀ ਮੈਨੂੰ ਉਹ ਮਹਿਮਾ ਦੇ ਜਿਹੜੀ ਪਹਿਲਾਂ ਮੇਰੇ ਕੋਲ ਸੀ। ਸੋ ਇੱਥੋਂ ਉਹ ਕਹਿ ਰਿਹਾ ਕਿ ਮੈਂ ਧਰਤੀ ਤੋਂ ਆਉਣ ਤੋਂ ਪਹਿਲਾਂ ਸਵਰਗ ਵਿੱਚ ਸੀ, ਆਬਵੀਅਸਲੀ ਰੱਬ ਦੇ ਨਾਲ ਸੀ, ਜਿੱਦਾਂ ਯੋਹੰਨਾ 1:1 ਕਹਿੰਦਾ ਆ ਕਿ ਉਹ ਰੱਬ ਵੀ ਸੀ। ਉੱਥੇ ਲਿਖਿਆ, ਮੈਂ ਤੇਰਾ ਨਾਮ ਉਹਨਾਂ ਮਨੁੱਖਾਂ ਉੱਤੇ ਪ੍ਰਗਟ ਕੀਤਾ ਹੈ ਜਿਹੜੇ ਤੂੰ ਸੰਸਾਰ ਵਿੱਚੋਂ ਮੈਨੂੰ ਦਿੱਤੇ। ਕਹਿੰਦੇ ਤੂੰ ਮੈਨੂੰ ਦਿੱਤੇ ਸੀ, ਮੈਂ ਤੇਰਾ ਨਾਮ ਉਹਨਾਂ ਮਨੁੱਖਾਂ ਉੱਤੇ ਪ੍ਰਗਟ ਕੀਤਾ। ਹੁਣ ਜਿਹੜਾ ਨਾਮ ਆ ਇੱਥੇ, ਇਹਦਾ ਮਤਲਬ ਇਹ ਸਿਰਫ ਨਹੀਂ ਹੈਗਾ ਵੀ ਜਿੱਦਾਂ ਕਈ ਕਹਿੰਦੇ ਆ ਯਾਹਵੇ ਜਾਂ ਯਹੋਵਾ, ਨੋ, ਨਾਮ ਕਰਕੇ ਨਹੀਂ ਤਾਂ ਫਿਰ ਇੱਦਾਂ ਕਹਿਣਾ ਪਊਗਾ ਵੀ ਉਹਨਾਂ ਨੂੰ ਉਹ ਨਾਮ ਨਹੀਂ ਜਾਣਦੇ ਸੀ, ਪਰ ਨੋ, ਇੱਥੇ ਲਿਖਿਆ ਮੈਂ ਤੇਰਾ ਨਾਮ ਉਹਨਾਂ ਨੂੰ ਉਹਨਾਂ ਮਨੁੱਖਾਂ ਉੱਤੇ ਪ੍ਰਗਟ ਕੀਤਾ ਹੈ ਜਿਹੜੇ ਤੂੰ ਸੰਸਾਰ ਵਿੱਚ, ਮਤਲਬ ਰੱਬ ਦੀ ਅਸਲੀਅਤ ਉਹਨੇ ਦੱਸੀ। ਨਾਂ ਜਿਹੜਾ ਆ ਉਹ ਇਨਸਾਨੀਅਤ ਬਾਰੇ ਵੀ ਕਈ ਵਾਰੀ ਸ਼ਬਦ ਜਿਹੜਾ ਦਰਸਾਉਂਦਾ ਹੈ। ਸੋ ਉਹ ਤੇਰੇ ਸਨ ਅਤੇ ਤੂੰ ਉਹ ਮੈਨੂੰ ਦਿੱਤੇ ਅਤੇ ਉਹਨਾਂ ਨੇ ਤੇਰੇ ਵਚਨ ਦੀ ਪਾਲਣਾ ਕੀਤੀ ਹੈ। ਅਸੀਂ ਦੁਬਾਰਾ ਯੀਸੂ ਇੱਥੇ ਕਹਿ ਰਿਹਾ, ਜਿੱਦਾਂ ਉਹ ਫਰੀਸੀਆਂ ਨੂੰ ਕਈ ਵਾਰੀ ਕਹਿੰਦਾ ਸੀ ਵੀ ਜੇ ਮੈਨੂੰ ਪਤਾ ਕਿ ਜੋ ਰੱਬ ਮੈਨੂੰ ਕਹਿ ਰਿਹਾ ਆ ਉਹ ਰੱਬ ਨੇ ਮੈਨੂੰ ਕਿਹਾ, ਮੇਰੇ ਪਿਤਾ ਨੇ ਮੈਨੂੰ ਕਿਹਾ, ਤੇ ਜਦੋਂ ਮੈਂ ਬੋਲਦਾ ਆ ਬੇਸ਼ੱਕ ਤੁਹਾਨੂੰ ਪਤਾ ਆ ਜਾਂ ਨਹੀਂ ਪਤਾ ਵੀ ਇਹ ਸ਼ਬਦ ਕਿੱਥੋਂ ਆਏ ਆ, ਕਿਉਂਕਿ ਇਹ ਸ਼ਬਦ ਉਹਦੇ ਆ ਤੇ ਤੁਸੀਂ ਮਨਜ਼ੂਰ ਨਹੀਂ ਕਰਦੇ, ਤੁਸੀਂ ਇਹ ਮੋਹਰ ਲਾ ਰਹੇ ਆ ਕਿ ਤੁਸੀਂ ਉਹਦੇ ਨਹੀਂ, ਬੇਸ਼ੱਕ ਤੁਹਾਨੂੰ ਪਤਾ ਆ ਜਾਂ ਨਹੀਂ ਪਤਾ। ਮਤਲਬ ਇਹ ਟੈਸਟ ਆ। ਇਹਦੀ ਐਗਜ਼ਾਮਪਲ ਕੀ ਹੋ ਸਕਦੀ ਹੈ? ਬਹੁਤ ਵਧੀਆ ਐਗਜ਼ਾਮਪਲ ਹੋ ਸਕਦੀ ਹੈ ਵੀ ਇਹ ਜ਼ਰੂਰੀ ਨਾ ਸੀ ਕਿ ਫਰੀਸੀਆਂ ਨੂੰ ਇਹ ਪਤਾ ਹੋਣ ਦੀ ਲੋੜ ਸੀ ਕਿ ਯਿਸੂ ਬੋਲਦਾ ਕਿੱਥੋਂ ਆ, ਪਰ ਸਿਰਫ ਉਹਦੇ ਸ਼ਬਦ ਜੇ ਉਹ ਰੱਬ ਦੇ ਸੀ ਤੇ ਜੇ ਉਹ ਰੱਬ ਦੇ ਬੰਦੇ ਹੁੰਦੇ, ਰੱਬ ਦੇ ਸ਼ਬਦ ਤੇ ਰੱਬ ਦੇ ਬੰਦਿਆਂ ਦੇ ਸ਼ਬਦ ਉਹਨਾਂ ਨੇ ਮੇਲ ਆਪੇ ਹੀ ਖਾ ਲੈਣਾ ਸੀ। ਪਰ ਉਹ ਕਹਿੰਦਾ ਤੁਸੀਂ ਨਹੀਂ ਖਾਧਾ। ਹੁਣ ਇਹਨਾਂ ਨੂੰ ਕਹਿ ਰਿਹਾ ਤੁਸੀਂ ਮੇਲ ਕੀਤਾ। ਉਹ ਕਹਿੰਦਾ ਤੇ ਤੂੰ ਮੈਨੂੰ ਦਿੱਤੇ ਅਤੇ ਉਹਨਾਂ ਨੇ ਤੇਰੇ ਬਚਨ ਦੀ ਪਾਲਣਾ ਕੀਤੀ ਹੈ। ਹੁਣ ਉਹ ਜਾਣ ਗਏ ਹਨ ਕਿ ਜੋ ਕੁਝ ਤੂੰ ਮੈਨੂੰ ਦਿੱਤਾ ਹੈ ਉਹ ਸਭ ਤੇਰੇ ਵੱਲੋਂ ਹੈ, ਕਿਉਂਕਿ ਜਿਹੜੇ ਵਚਨ ਤੂੰ ਮੈਨੂੰ ਦਿੱਤੇ ਮੈਂ ਉਹਨਾਂ ਤੱਕ ਪਹੁੰਚਾ ਦਿੱਤੇ ਅਤੇ ਉਹਨਾਂ ਨੇ ਸਵੀਕਾਰ ਕੀਤੇ ਅਤੇ ਸੱਚਮੁੱਚ ਜਾਣ ਲਿਆ ਕਿ ਮੈਂ ਤੇਰੇ ਵੱਲੋਂ ਆਇਆ ਹਾਂ ਤੇ ਵਿਸ਼ਵਾਸ ਕੀਤਾ ਕਿ ਤੂੰ ਹੀ ਮੈਨੂੰ ਭੇਜਿਆ ਹੈ। ਮੈਂ ਉਹਨਾਂ ਲਈ ਬੇਨਤੀ ਕਰਦਾ ਹਾਂ, ਮੈਂ ਸੰਸਾਰ ਲਈ ਬੇਨਤੀ ਨਹੀਂ ਕਰਦਾ, ਉਹ ਕਹਿੰਦਾ, ਪਰ ਉਹਨਾਂ ਲਈ ਜਿਹੜੇ ਤੂੰ ਮੈਨੂੰ ਦਿੱਤੇ ਹਨ, ਕਿਉਂਕਿ ਉਹ ਤੇਰੇ ਹਨ। ਜੋ ਕੁਝ ਮੇਰਾ ਹੈ ਉਹ ਸਭ ਤੇਰਾ ਆ ਅਤੇ ਜੋ ਕੁਝ ਤੇਰਾ ਆ ਉਹ ਮੇਰਾ ਆ। ਇਹ ਸ਼ਬਦ ਚੇਤੇ ਆਉਂਦੇ ਆ ਜਦੋਂ ਇੱਕ ਪੁੱਤਰ ਰਹਿ ਗਿਆ ਸੀ, ਉਹ ਦੋ ਪੁੱਤਰ ਚ ਤਾਂ ਇੱਕ ਪੁੱਤਰ ਨੇ ਆਪਣਾ ਸਾਰਾ ਕੁਝ ਵੇਚ ਕੇ, ਤੇ ਜਦੋਂ ਫਿਰ ਉਹ ਗੁੱਸੇ ਹੋਇਆ ਸੀ ਮੁੰਡਾ, ਉਹ ਕਹਿੰਦਾ ਉਹਦੇ ਪੇ ਨੇ ਉਹਨੇ ਕਿਹਾ ਸੀ ਵੀ ਜੋ ਕੁਛ ਮੇਰਾ ਹੈ ਉਹ ਤੇਰਾ ਤੇ ਜੋ ਕੁਛ ਮੇਰਾ ਹੈ ਉਹ ਕਹਿੰਦਾ ਉਹ ਤੇਰਾ ਹੈ। ਸੋ ਇੱਥੇ ਹੁਣ ਯੀਸੂ ਵੀ ਜੇਠਾ ਹੋਣ ਕਰਕੇ ਉਹ ਕਹਿ ਰਿਹਾ ਜੋ ਕੁਝ ਮੇਰਾ ਹੈ ਉਹ ਸਭ ਤੇਰਾ ਹੈ ਅਤੇ ਜੋ ਕੁਝ ਤੇਰਾ ਆ ਉਹ ਮੇਰਾ ਹੈ ਅਤੇ ਉਹਨਾਂ ਵਿੱਚ ਮੇਰੀ ਮਹਿਮਾ ਹੋਈ ਹੈ। ਹੁਣ ਮੈਂ ਇਸ ਸੰਸਾਰ ਵਿੱਚ ਨਹੀਂ ਰਹਾਂਗਾ, ਪਰ ਇਹ ਸੰਸਾਰ ਵਿੱਚ ਹਨ ਅਤੇ ਮੈਂ ਤੇਰੇ ਕੋਲ ਆ ਰਿਹਾ ਹਾਂ। ਹੇ ਪਵਿੱਤਰ ਪਿਤਾ, ਆਪਣੇ ਉਸ ਨਾਮ ਵਿੱਚ ਜਿਹੜਾ ਤੂੰ ਮੈਨੂੰ ਦਿੱਤਾ ਆ, ਇਹਨਾਂ ਨੂੰ ਸੁਰੱਖਿਅਤ ਰੱਖ ਤਾਂ ਕਿ ਉਹ ਸਾਡੇ ਵਾਂਗ ਇੱਕ ਹੋਣ। ਜਦੋਂ ਮੈਂ ਉਹਨਾਂ ਦੇ ਨਾਲ ਸੀ ਤਾਂ ਮੈਂ ਤੇਰੇ ਉਸ ਨਾਮ ਵਿੱਚ ਜਿਹੜਾ ਤੂੰ ਮੈਨੂੰ ਦਿੱਤਾ ਹੈ ਉਹਨਾਂ ਨੂੰ ਸੁਰੱਖਿਅਤ ਰੱਖਿਆ ਅਤੇ ਉਹਨਾਂ ਦੀ ਰਾਖੀ ਕੀਤੀ ਅਤੇ ਨਾਸ ਦੇ ਪੁੱਤਰ ਤੋਂ ਇਲਾਵਾ ਕੋਈ ਵੀ, ਨਾਸ ਦਾ ਪੁੱਤਰ ਜੂਡਸ ਇਸਕੇਰਿਯੋਤੀ ਸੀ। ਸੋ ਨਾਸ ਦਾ ਪੁੱਤਰ ਕਹਿੰਦਾ ਮਤਲਬ ਜਿਹੜੇ ਤੂੰ ਮੈਨੂੰ ਦਿੱਤੇ ਆ ਇਹਨਾਂ ਨੂੰ ਮੈਂ ਸਾਰਿਆਂ ਨੂੰ ਸਾਂਭ ਕੇ ਰੱਖਿਆ ਸਿਵਾਏ ਨਾਸ ਦੇ ਪੁੱਤਰ ਤੋਂ ਇਲਾਵਾ। ਉਹ ਕਹਿੰਦਾ ਰਾਈਟ, ਨਾਸ ਦੇ ਪੁੱਤਰ ਤੋਂ ਇਲਾਵਾ ਇਹ ਸੀ ਜੂਡਸ ਇਸਕੇਰਿਯੋਤੀ, ਕੋਈ ਵੀ ਉਹਨਾਂ ਵਿੱਚੋਂ ਨਾਸ ਨਹੀਂ ਹੋਇਆ ਤਾਂ ਕਿ ਲਿਖਤ ਪੂਰੀ ਹੋਵੇ। ਪਰ ਹੁਣ ਮੈਂ ਤੇਰੇ ਕੋਲ ਆ ਰਿਹਾ ਹਾਂ ਅਤੇ ਇਹ ਗੱਲਾਂ ਮੈਂ ਸੰਸਾਰ ਵਿੱਚ ਇਸ ਲਈ ਕਹਿ ਰਿਹਾ ਹਾਂ ਤਾਂ ਕਿ ਉਹ ਆਪਣੇ ਵਿੱਚ ਮੇਰਾ ਪੂਰਾ ਆਨੰਦ ਪਾਉਣ। ਕਹਿੰਦਾ ਮੇਰਾ ਉੱਚੀ ਬੋਲਣ ਦਾ ਮਤਲਬ ਇਹ ਆ ਕਿ ਇਹ ਸੁਣ ਕੇ ਆਪਣੇ ਵਿੱਚ, ਮਤਲਬ ਯੀਸੂ ਤੇ ਪਿਤਾ ਦੇ ਵਿਚਕਾਰ ਮੇਰਾ ਪੂਰਾ ਆਨੰਦ ਪਾਉਣ। ਮੈਂ ਉਹਨਾਂ ਨੂੰ ਤੇਰਾ ਵਚਨ ਦਿੱਤਾ ਆ ਅਤੇ ਸੰਸਾਰ ਨੇ ਉਹਨਾਂ ਨਾਲ ਵੈਰ ਕੀਤਾ, ਕਿਉਂਕਿ ਉਹ ਸੰਸਾਰ ਦੇ ਨਹੀਂ ਹਨ ਜਿਵੇਂ ਮੈਂ ਸੰਸਾਰ ਦਾ ਨਹੀਂ ਹਾਂ। ਮੈਂ ਇਹ ਬੇਨਤੀ ਨਹੀਂ ਕਰਦਾ ਕਿ ਤੂੰ ਇਹਨਾਂ ਨੂੰ ਸੰਸਾਰ ਵਿੱਚੋਂ ਲੈ ਜਾਵੇਂ, ਪਰ ਇਹ ਕਿ ਤੂੰ ਇਹਨਾਂ ਨੂੰ ਉਸ ਦੁਸ਼ਟ ਤੋਂ ਸੁਰੱਖਿਅਤ ਰੱਖੇ। ਸੋ ਇੱਥੇ ਥੋੜ੍ਹੇ ਜਿਹੇ ਪੌਲਸ ਦੇ ਸ਼ਬਦ ਆਉਂਦੇ ਆ ਯਾਦ ਚੇਤਾ। ਉਹਨੇ ਕਿਹਾ ਸੀ ਮੈਂ ਇਹ ਨਹੀਂ ਕਹਿੰਦਾ ਕਿ ਤੁਸੀਂ ਸੰਸਾਰ ਵਿੱਚੋਂ ਨਿਕਲ ਜਾਓ ਜਾਂ ਸੰਸਾਰ ਦੇ ਨਾਲ ਸੰਗਤ ਨਾ ਕਰੋ, ਕਰਕੇ ਉਹਦਾ ਮਤਲਬ ਵੀ ਨਹੀਂ ਤਾਂ ਜਿਹੜਾ ਚਾਨਣ ਆ ਉਹ ਚਾਨਣ ਤਾਂ ਹਨੇਰੇ ਵਿੱਚ ਚਮਕਣਾ ਆ, ਸੋ ਹਨੇਰੇ ਵਿੱਚ ਹੋਣਾ ਪੈਣਾ। ਸੋ ਕਹਿੰਦਾ ਮੈਂ ਇਹ ਬੇਨਤੀ ਨਹੀਂ ਕਰਦਾ ਕਿ ਤੂੰ ਇਹਨਾਂ ਨੂੰ ਸੰਸਾਰ ਵਿੱਚੋਂ ਲੈ ਜਾਵੇਂ, ਮਤਲਬ ਇਹ ਮਰ ਕੇ ਚੱਲ ਜਾਣ, ਪਰ ਇਹ ਕਿ ਤੂੰ ਇਹਨਾਂ ਨੂੰ ਉਸ ਦੁਸ਼ਟ ਤੋਂ ਸੁਰੱਖਿਅਤ ਰੱਖੇ। ਉਹ ਸੰਸਾਰ ਦੇ ਨਹੀਂ ਹਨ, ਜਿਵੇਂ ਮੈਂ ਸੰਸਾਰ ਦਾ ਨਹੀਂ ਹਾਂ। ਸੀ ਸਾਨੂੰ ਰੱਬ ਦੀ ਮਦਦ ਚਾਹੀਦੀ ਹੈ ਕਿ ਜੇ ਅਸੀਂ ਦੁਸ਼ਟ, ਜੇ ਬੇਸ਼ੱਕ ਅਸੀਂ ਯੀਸੂ ਦੇ ਹੈਗੇ ਹਾਂ, ਫਿਰ ਵੀ ਸਾਨੂੰ ਜਿੱਦਾਂ ਯੀਸੂ ਪ੍ਰਾਰਥਨਾ ਕਰਕੇ ਸਾਨੂੰ ਦੁਸ਼ਟ ਤੋਂ ਸੁਰੱਖਿਅਤ ਦੀ ਲੋੜ ਆ। ਤੇ ਪਿਤਾ, ਅਸੀਂ ਤੁਹਾਡੇ ਪੁੱਤਰ ਯੀਸੂ ਦੇ ਲਹੂ ਦੇ ਰਾਹੀਂ ਪੁੱਛਦੇ ਹਾਂ ਕਿ ਸਾਨੂੰ ਇਸ ਸੰਸਾਰ ਦੇ ਰਾਜੇ ਸ਼ੈਤਾਨ ਤੋਂ ਬਚਾ ਕੇ ਰੱਖਣਾ। ਅਸੀਂ ਆਪਣੇ ਆਪ ਨੂੰ ਇਸ ਤਰ੍ਹਾਂ ਕਰਨ ਲਈ ਕਾਬਲ ਨਹੀਂ ਸਮਝਦੇ, ਪਰ ਸਾਨੂੰ ਪਤਾ ਕਿ ਤੁਹਾਡੀ ਪਵਿੱਤਰ ਸ਼ਕਤੀ ਦੇ ਰਾਹੀਂ, ਤੁਹਾਡੇ ਪੁੱਤਰ ਦੇ ਸਹਾਰੇ ਦੇ ਰਾਹੀਂ ਯੀਸੂ ਤੁਸੀਂ ਆ ਕੇ ਸਾਡੀ ਮਦਦ ਕਰੋ। ਇਹ ਅਸੀਂ ਤੁਹਾਡੇ ਪੁੱਤਰ ਦੇ ਨਾਂ ਦੇ ਰਾਹੀਂ ਪੁੱਛਦੇ ਹਾਂ, ਆਮੀਨ। ਉਹ ਸੰਸਾਰ ਦੇ ਨਹੀਂ ਹਨ ਜਿਵੇਂ ਮੈਂ ਸੰਸਾਰ ਦਾ ਨਹੀਂ ਹਾਂ। ਸਚਾਈ ਨਾਲ ਉਹਨਾਂ ਨੂੰ ਪਵਿੱਤਰ ਕਰ, ਤੇਰਾ ਵਚਨ ਸਚਾਈ ਹੈ। ਹੁਣ ਜਿਹੜਾ ਵਚਨ ਇੱਥੇ ਲਿਖਿਆ ਹੈ, ਯੀਸੂ ਆਪ ਵੀ ਵਚਨ ਸੱਦਿਆ ਗਿਆ ਆ। ਉਹਦਾ ਬਾਈਬਲ ਜਿਹੜੀ ਪੁਰਾਣੀਆਂ ਲਿਖਤਾਂ ਉਹ ਵੀ ਵਚਨ, ਹਜੇ ਨਵੀਆਂ ਲਿਖਤਾਂ ਤਾਂ ਨਹੀਂ ਲਿਖੀਆਂ ਗਈਆਂ। ਸੋ ਜਦੋਂ ਯੀਸੂ ਇੱਥੇ ਕਹਿੰਦਾ ਤੇਰਾ ਵਚਨ ਸਚਾਈ ਆ, ਅਤੇ ਇਹ ਵੀ ਸੁਨੇਹਾ ਵੀ, ਇਹਨੂੰ ਵੀ ਵਚਨ ਕਿਹਾ ਜਾਂਦਾ ਆ ਵੀ ਯੀਸੂ ਦੇ ਰਾਹੀਂ ਮੁਕਤੀ। ਸੋ ਇੱਥੇ ਕਈ ਵਾਰੀ ਪਤਾ ਜਿਹਾ ਨਹੀਂ ਲੱਗਦਾ ਵੀ ਵਚਨ ਕਿਹੜੇ ਕਿਹੜੇ ਚੀਜ਼ ਨੂੰ ਰੈਪਰੈਜ਼ੈਂਟ ਕਰਦਾ ਹੈ। ਜਿਸ ਤਰ੍ਹਾਂ ਤੂੰ ਮੈਨੂੰ ਸੰਸਾਰ ਵਿੱਚ ਭੇਜਿਆ, ਉਸੇ ਤਰ੍ਹਾਂ ਮੈਂ ਵੀ ਉਹਨਾਂ ਨੂੰ ਸੰਸਾਰ ਵਿੱਚ ਭੇਜਿਆ, ਅਤੇ ਮੈਂ ਆਪਣੇ ਆਪ ਨੂੰ ਉਹਨਾਂ ਲਈ ਪਵਿੱਤਰ ਕਰਦਾ ਹਾਂ। ਮੈਂ ਆਪਣੇ ਆਪ ਨੂੰ ਉਹਨਾਂ ਲਈ ਪਵਿੱਤਰ ਕਰਦਾ ਹਾਂ ਤਾਂ ਕਿ ਉਹ ਵੀ ਸੱਚਾਈ ਦੁਆਰਾ ਪਵਿੱਤਰ ਕੀਤੇ ਜਾਣ। ਮੈਂ ਕੇਵਲ ਇਹਨਾਂ ਲਈ ਹੀ ਬੇਨਤੀ ਨਹੀਂ ਕਰਦਾ, ਸਗੋਂ ਉਹਨਾਂ ਲਈ ਵੀ ਜਿਹੜੇ ਇਹਨਾਂ ਦੇ ਬਚਨ ਦੁਆਰਾ ਮੇਰੇ ਉੱਤੇ ਵਿਸ਼ਵਾਸ ਕਰਨਗੇ। ਸੋ ਹੁਣ ਇਹ ਸਿਰਫ ਆਪਣੇ ਚੇਲਿਆਂ ਬਾਰੇ ਨਾ ਅਸੀਂ ਗੱਲ ਕਰ ਰਹੇ ਜਿਹੜੇ ਉਸ ਵੇਲੇ ਉਹਦੇ ਚੇਲੇ ਸੀ, ਪਰ ਕਹਿੰਦਾ ਜਿਨ੍ਹਾਂ ਨੇ ਇਹਨਾਂ ਦੀ ਗੱਲ ਸੁਣ ਕੇ ਉਹਨਾਂ ਨੇ ਵੀ ਵਿਸ਼ਵਾਸ ਕਰਨਾ ਹੈ, ਉਹਨਾਂ ਲਈ ਵੀ ਮੈਂ ਇਹ ਬੇਨਤੀ ਕਰਦਾ ਹਾਂ ਤਾਂ ਕਿ ਉਹ ਸਾਰੇ ਇੱਕ ਹੋਣ, ਜਿਵੇਂ ਹੇ ਪਿਤਾ ਤੂੰ ਮੇਰੇ ਵਿੱਚ ਅਤੇ ਮੈਂ ਤੇਰੇ ਵਿੱਚ ਹਾਂ, ਉਹ ਵੀ ਸਾਡੇ ਵਿੱਚ ਇੱਕ ਹੋਣ, ਤਾਂ ਕਿ ਸੰਸਾਰ ਵਿਸ਼ਵਾਸ ਕਰੇ ਕਿ ਤੂੰ ਹੀ ਮੈਨੂੰ ਭੇਜਿਆ। ਸੀ ਇੰਟਰਸਟਿੰਗ, ਪਹਿਲਾਂ ਜਦੋਂ ਯੀਸੂ ਕਹਿੰਦੇ ਸੀ ਵੀ ਫਿਲਿਪ ਤੂੰ ਇੰਨਾ ਹੈਰਾਨ ਆ ਵੀ ਤੂੰ ਪਿਤਾ ਨੂੰ ਕਹਿੰਦਾ, ਉਹ ਕਹਿੰਦਾ ਪਿਤਾ ਮੇਰੇ ਵਿੱਚ ਹੈ ਤੇ ਮੈਂ ਪਿਤਾ ਦੇ ਵਿੱਚ। I think ਉਹ ਤੋਂ ਪਹਿਲਾਂ ਉਹਨੇ ਗੱਲ ਕਹੀ ਸੀ, ਪਰ ਇੱਥੇ ਉਹ ਕਹਿ ਰਿਹਾ ਕਿ ਅਸੀਂ ਵੀ ਇੱਕ ਦੂਸਰੇ ਦੇ ਵਿੱਚ ਹੋ ਸਕਦੇ ਹਾਂ, ਤੂੰ ਮੇਰੇ ਵਿੱਚ ਅਤੇ ਮੈਂ ਤੇਰੇ ਵਿੱਚ ਹਾਂ, ਉਹ ਵੀ ਸਾਡੇ ਵਿੱਚ ਇੱਕ ਹੋਣ, ਤਾਂ ਕਿ ਸੰਸਾਰ ਵਿਸ਼ਵਾਸ ਕਰੇ ਕਿ ਤੂੰ ਹੀ ਮੈਨੂੰ ਭੇਜਿਆ। ਉਹ ਮਹਿਮਾ ਜਿਹੜੀ ਤੂੰ ਮੈਨੂੰ ਦਿੱਤੀ, ਮੈਂ ਉਹਨਾਂ ਨੂੰ ਦਿੱਤੀ ਹੈ, ਤਾਂ ਕਿ ਉਹ ਇੱਕ ਹੋਣ ਜਿਵੇਂ ਅਸੀਂ ਇੱਕ ਹਾਂ। ਮੈਂ ਉਹਨਾਂ ਵਿੱਚ ਅਤੇ ਤੂੰ ਮੇਰੇ ਵਿੱਚ, ਤਾਂ ਕਿ ਉਹ ਸਿੱਧ ਹੋ ਕੇ ਇੱਕੋ ਹੋ ਜਾਣ ਅਤੇ ਸੰਸਾਰ ਜਾਣ ਲਵੇ ਕਿ ਤੂੰ ਮੈਨੂੰ ਭੇਜਿਆ ਹੈ ਅਤੇ ਜਿਵੇਂ ਤੂੰ ਮੇਰੇ ਨਾਲ ਪਿਆਰ ਕੀਤਾ ਉਸੇ ਤਰ੍ਹਾਂ ਉਹਨਾਂ ਨਾਲ ਵੀ ਪਿਆਰ ਕੀਤਾ।
ਹੇ ਪਿਤਾ, ਮੈਂ ਚਾਹੁੰਦਾ ਹਾਂ ਕਿ ਜਿਹੜੇ ਤੂੰ ਮੈਨੂੰ ਦਿੱਤੇ ਹਨ ਉਹ ਵੀ ਮੇਰੇ ਨਾਲ ਉੱਥੇ ਹੋਣ ਜਿੱਥੇ ਮੈਂ ਹਾਂ, ਤਾਂ ਕਿ ਉਹ ਮੇਰੀ ਉਸ ਮਹਿਮਾ ਨੂੰ ਵੇਖਣ ਜਿਹੜੀ ਤੂੰ ਮੈਨੂੰ ਦਿੱਤੀ ਆ, ਕਿਉਂਕਿ ਸੰਸਾਰ ਦੀ ਰਚਨਾ ਤੋਂ ਪਹਿਲਾਂ ਤੂੰ ਮੇਰੇ ਨਾਲ ਪਿਆਰ ਕੀਤਾ। ਹੇ ਧਰਮੀ ਪਿਤਾ, ਸੰਸਾਰ ਨੇ ਤੈਨੂੰ ਨਹੀਂ ਜਾਣਿਆ, ਪਰ ਮੈਂ ਤੈਨੂੰ ਜਾਣਿਆ ਆ, ਅਤੇ ਇਹਨਾਂ ਨੇ ਵੀ ਜਾਣ ਲਿਆ ਹੈ ਕਿ ਤੂੰ ਮੈਨੂੰ ਭੇਜਿਆ ਹੈ। ਮੈਂ ਤੇਰਾ ਨਾਮ ਇਹਨਾਂ ਉੱਤੇ ਪ੍ਰਗਟ ਕੀਤਾ ਅਤੇ ਪ੍ਰਗਟ ਕਰਾਂਗਾ, ਤਾਂ ਕਿ ਜਿਹੜਾ ਪਿਆਰ ਤੂੰ ਮੈਨੂੰ ਕੀਤਾ ਆ ਉਹ ਇਹਨਾਂ ਵਿੱਚ ਹੋਵੇ ਅਤੇ ਮੈਂ ਇਹਨਾਂ ਵਿੱਚ ਹੋਵਾਂ। ਸੋ ਅਸੀਂ ਅੱਗੇ ਜਾਂਦੇ ਹਾਂ 17 18ਵਾਂ ਅਧਿਆਇ। ਸੋ 17ਵਾਂ ਸਾਰਾ ਅਧਿਆਇ ਜਿਹੜਾ ਉਹ ਯਿਸੂ ਦੀ ਪ੍ਰਾਰਥਨਾ ਹੋ ਰਹੀ ਹੈ, ਤੇ ਹੁਣ ਅਸੀਂ ਮੁੜ ਕੇ ਉਸ ਸਮੇਂ ਜਿਹੜੇ ਹਾਲਾਤ ਹੋ ਰਹੇ ਸੀ ਉਹਨਾਂ ਬਾਰੇ ਗੱਲ ਕਰਦੇ ਹਾਂ। 18ਵੀਂ ਦੇ ਵਿੱਚ ਜਦੋਂ ਯਿਸੂ ਨੇ ਇਹ ਗੱਲਾਂ ਕਹਿ ਚੁੱਕਾ ਤਾਂ ਆਪਣੇ ਚੇਲਿਆਂ ਦੇ ਨਾਲ, ਇੱਥੇ ਲਿਖਿਆ, ਕਿਦਰੋਨ ਨਾਲੇ ਦੇ ਪਾਰ ਚਲਾ ਗਿਆ। ਉੱਥੇ ਇੱਕ ਬਾਗ ਸੀ ਜਿਸ ਵਿੱਚ ਉਸ ਨੇ ਅਤੇ ਉਸ ਦੇ ਚੇਲਿਆਂ ਨੇ ਪ੍ਰਵੇਸ਼ ਕੀਤਾ। ਯਹੂਦਾ ਵੀ, ਜਿਹੜਾ ਉਸ ਨੂੰ ਫੜਵਾਉਣ ਵਾਲਾ ਸੀ, ਉਸ ਥਾਂ ਬਾਰੇ ਜਾਣਦਾ ਸੀ, ਕਿਉਂਕਿ ਯਿਸੂ ਅਕਸਰ ਆਪਣੇ ਚੇਲਿਆਂ ਦੇ ਨਾਲ ਉੱਥੇ ਜਾਂਦਾ ਹੁੰਦਾ ਸੀ। ਸੋ ਉਹਨੂੰ ਪਤਾ ਸੀ ਕਿ ਯਿਸੂ ਨੇ ਇੱਥੇ ਹੋਣਾ ਹੈ ਤੇ ਤਾਂ ਹੀ ਹੁਣ ਉਹਨੇ ਆਹ ਮੌਕਾ ਲੈਣਾ ਸੀ ਉਹਨੂੰ ਯਿਸੂ ਨੂੰ ਗ੍ਰਿਫਤਾਰ ਕਰਨ ਲਈ ਰਾਤ ਨੂੰ। ਤਦ ਯਹੂਦਾ ਸੈਨਾ ਦੇ ਇੱਕ ਦਲ ਨੂੰ ਅਤੇ ਪ੍ਰਧਾਨ ਜਾਜਕਾਂ ਅਤੇ ਫਰੀਸੀਆਂ ਦੇ ਸੇਵਕਾਂ ਨੂੰ ਲੈ ਕੇ, ਇੱਥੇ ਲਿਖਿਆ ਹੈ ਲਲਟੈਨਾਂ, ਉਹ ਸੌਰੀ, ਇੱਥੇ ਲਿਖਿਆ ਹੈ ਉਹਨੇ ਕੀ ਲਿਆ, ਐਕਚੁਅਲੀ ਤੀਜੀ ਆਇਤ ਵਿੱਚ ਅਸੀਂ ਦੇਖ ਰਹੇ ਹਾਂ। ਹਾਂ, ਓਕੇ, ਇੱਥੇ ਲਿਖਿਆ ਆ ਉਹਨਾਂ ਨੇ ਜਿਹੜੀ ਲੈਂਟਨਾ ਮਤਲਬ ਤੇ ਹੋਰ ਦੇਖਣ ਵਾਲੀਆਂ ਚੀਜ਼ਾਂ, ਅੱਗ ਮਤਲਬ ਜੋ ਉਹ ਉਸ ਵੇਲੇ ਟੋਰਚ ਜਿਹੜੀ ਉਹਨਾਂ ਕੋਲ ਹੁੰਦੀ ਸੀ ਅਤੇ ਹਥਿਆਰਾਂ ਨਾਲ ਉੱਥੇ ਆਇਆ। ਤਦ ਯੀਸੂ ਉਹ ਸਭ ਜਾਣ ਕੇ ਜੋ ਉਸ ਨਾਲ ਵਾਪਰਨ ਵਾਲਾ ਸੀ ਬਾਹਰ ਨਿਕਲਿਆ ਤੇ ਉਹਨਾਂ ਨੂੰ ਕਿਹਾ, ਤੁਸੀਂ ਕਿਸ ਨੂੰ ਲੱਭਦੇ ਹੋ? ਉਹਨਾਂ ਨੇ ਉੱਤਰ ਦਿੱਤਾ, ਯੀਸੂ ਨਾਸਰੀ ਨੂੰ। ਉਸ ਨੇ ਉਹਨਾਂ ਨੂੰ ਕਿਹਾ, ਮੈਂ ਹੀ ਹਾਂ। ਉਸ ਨੂੰ ਫੜਵਾਉਣ ਵਾਲਾ ਯਹੂਦਾ ਵੀ ਉਹਨਾਂ ਦੇ ਨਾਲ ਖੜਾ ਸੀ। ਸੋ ਜਦੋਂ ਉਸ ਨੇ ਕਿਹਾ ਮੈਂ ਹੀ ਹਾਂ ਤਾਂ ਉਹ ਪਿਛਾਂਹ ਹਟ ਗਏ ਅਤੇ ਜ਼ਮੀਨ ਤੇ ਡਿੱਗ ਪਏ। ਸੋ ਉਹਨਾਂ ਨੇ ਯੀਸੂ ਨੂੰ ਦੇਖਿਆ, ਕੁਛ ਨਹੀਂ ਹੋਇਆ। ਯੀਸੂ ਅੱਗੇ ਆਇਆ, ਕੁਛ ਨਹੀਂ ਹੋਇਆ। ਯੀਸੂ ਨੇ ਜਦੋਂ ਕਿਹਾ ਕਿ ਮੈਂ ਹੀ ਹਾਂ, ਉਹ ਪਿੱਛੇ ਨੂੰ ਡਿੱਗ ਪਏ। ਸੋ ਉਹਦਾ ਕਾਰਨ ਕੀ ਹੋਣਾ ਸੀ? ਕਿ ਉਹ ਆਪਣੀ ਮਰਜ਼ੀ ਨਾਲ ਡਿੱਗੇ ਜਾਂ ਆਪ ਡਰ ਕੇ ਡਿੱਗੇ ਜਾਂ ਰੱਬ ਨੇ ਇਸ ਤਰ੍ਹਾਂ ਕਰਵਾਇਆ, I don't know. ਤਦ ਉਸ ਨੇ ਫੇਰ ਉਹਨਾਂ ਨੂੰ ਪੁੱਛਿਆ, ਤੁਸੀਂ ਕਿਸ ਨੂੰ ਲੱਭਦੇ ਹੋ? ਉਹਨਾਂ ਨੇ ਕਿਹਾ, ਯੀਸੂ ਨਾਸਰੀ ਨੂੰ। ਯੀਸੂ ਨੇ ਉੱਤਰ ਦਿੱਤਾ, ਮੈਂ ਤੁਹਾਨੂੰ ਦੱਸਿਆ ਤਾਂ ਹੈ ਕਿ ਉਹ ਮੈਂ ਹੀ ਹਾਂ। ਤੁਸੀਂ ਮੈਨੂੰ ਲੱਭਦੇ ਹੋ ਤਾਂ ਇਹਨਾਂ ਨੂੰ ਜਾਣ ਦਿਓ, ਮਤਲਬ ਆਪਣੇ ਚੇਲਿਆਂ ਨੂੰ। ਇਹ ਇਸ ਲਈ ਹੋਇਆ ਕਿ ਉਹ ਵਚਨ ਪੂਰਾ ਹੋਵੇ ਜੋ ਉਸ ਨੇ ਕਿਹਾ ਸੀ ਕਿ ਜਿਹੜੇ ਤੂੰ ਮੈਨੂੰ ਦਿੱਤੇ ਹਨ ਉਹਨਾਂ ਵਿੱਚੋਂ ਮੈਂ ਇੱਕ ਵੀ ਨਹੀਂ ਗਵਾਇਆ।
ਸੋ ਇੱਥੇ ਲੱਗਦਾ ਵੀ ਸਰੀਰਕ ਸੁਰੱਖਿਆ ਬਾਰੇ ਵੀ ਗੱਲ ਹੋ ਰਹੀ ਆ। ਜਦੋਂ ਯਿਸੂ ਕਿਹਾ ਮੈਂ ਇੱਕ ਨੂੰ ਨਹੀਂ ਗਵਾਇਆ, ਸਿਰਫ ਮਤਲਬ ਧਰਮੀ ਤੌਰ ਤੇ ਨਹੀਂ ਸੀ ਗਵਾਇਆ, ਪਰ ਸਰੀਰਕ ਤੌਰ ਤੇ, ਕਿਉਂਕਿ ਜੂਡਸ ਇਸਕਰਿਯੋਤੀ ਮਰ ਗਿਆ ਸੀ ਇਸ ਤੋਂ ਬਾਅਦ, ਉਹਨੇ ਆਪ ਆਪਣੀ ਜਾਨ ਲੈ ਲਈ ਸੀ। ਸੋ ਹੁਣ ਉਹ ਕਹਿੰਦਾ ਇੱਥੇ ਉਹ ਕਹਿ ਰਿਹਾ, ਮਤਲਬ ਇੱਥੇ ਉਹਨਾਂ ਨੇ ਉਹਨਾਂ ਦੀ ਪ੍ਰੋਟੈਕਸ਼ਨ ਕਰਨ ਤੋਂ ਬਾਅਦ ਇਹ ਗੱਲ ਕਹੀ ਕਿ ਜਿਹੜੇ ਤੂੰ ਮੈਨੂੰ ਦਿੱਤੇ ਹਨ ਉਹਨਾਂ ਵਿੱਚੋਂ ਮੈਂ ਇੱਕ ਵੀ ਨਹੀਂ ਗਵਾਇਆ। ਮਤਲਬ ਇਹ ਉਹਦੀ ਪ੍ਰਾਰਥਨਾ ਵਿੱਚ ਜਿਹੜੇ ਸ਼ਬਦ ਉਹਨੇ ਕਹੇ ਸੀ ਉਹ ਹੁਣ ਇੱਥੇ ਪੂਰੇ ਹੋ ਰਹੇ ਆ, ਮਤਲਬ ਉਹਨਾਂ ਨੂੰ ਬਚਾ ਰਿਹਾ ਉਹਨਾਂ ਦੀ ਜਾਨ ਵਿੱਚ ਵੀ। ਤਦ ਸਮੂਨ ਪਤਰਸ ਨੇ ਉਹ ਤਲਵਾਰ ਜਿਹੜੀ ਉਸ ਦੇ ਕੋਲ ਸੀ ਖਿੱਚੀ ਅਤੇ ਮਹਾਜਾਜਕ ਦੇ ਦਾਸ ਉੱਤੇ ਵਾਰ ਕਰਕੇ ਉਸ ਦਾ ਸੱਜਾ ਕੰਨ ਲਾਹ ਸੁੱਟਿਆ। ਉਸ ਦਾਸ ਦਾ ਨਾਮ ਮਲਕੁਸ ਸੀ। ਤਦ ਯੀਸੂ ਨੇ ਪਤਰਸ ਨੂੰ ਕਿਹਾ, ਤਲਵਾਰ ਨੂੰ ਮਿਆਨ ਵਿੱਚ ਰੱਖ, ਜਿਹੜਾ ਪਿਆਲਾ ਪਿਤਾ ਨੇ ਮੈਨੂੰ ਦਿੱਤਾ ਆ, ਕੀ ਮੈਂ ਉਹਨੂੰ ਨਾ ਪੀਵਾਂ? ਸੋ ਪਿਆਲਾ ਕੀ ਸੀ? ਮਤਲਬ ਉਹਦਾ ਮਤਲਬ ਇਹ ਸੀ ਕਿ ਜਿਹੜੀ ਰੱਬ ਨੇ ਚੀਜ਼ ਮੇਰੇ ਲਈ ਸੌਂਪੀ ਆ ਕਿ ਹੁਣ ਮੈਂ ਮਰਾਂ ਇਹਨਾਂ ਦੇ ਹੱਥੋਂ, ਉਹ ਮੈਂ ਨਾ ਕਰਾਂ, ਮੇਰੇ ਨਾਲ ਨਾ ਹੋਵੇ, ਉਹ ਪਿਆਲਾ ਮੈਂ ਨਾ ਪੀਵਾਂ। ਸੋ ਪਤਰਸ ਨੂੰ ਕਹਿੰਦਾ ਤਲਵਾਰ ਨੂੰ ਆਪਣੀ ਮਿਆਨ ਵਿੱਚ ਰੱਖ। ਹੁਣ ਅਸੀਂ 12ਵਾਂ ਦੇਖਦੇ ਹਾਂ। ਯੀਸੂ ਮਹਾਜਾਜਕ ਦੇ ਸਾਹਮਣੇ ਆਉਂਦਾ ਹੈ। ਤਦ ਸੈਨਾ ਦੇ ਦਲ, ਸੈਨਾਪਤੀ ਅਤੇ ਯਹੂਦੀਆਂ ਦੇ ਸੇਵਕਾਂ ਨੇ ਯੀਸੂ ਨੂੰ ਫੜ ਕੇ ਬੰਨ੍ਹ ਲਿਆ ਅਤੇ ਪਹਿਲਾਂ ਉਸ ਨੂੰ ਅਨਾਸ ਕੋਲ ਲੈ ਗਏ, ਕਿਉਂਕਿ ਉਹ ਉਸ ਸਾਲ ਦੇ ਮਹਾਜਾਜਕ ਕਇਆਫਾ ਦਾ ਸਹੁਰਾ ਸੀ। ਇਹ ਉਹੀ ਕਇਆਫਾ ਸੀ ਜਿਸ ਨੇ ਯਹੂਦੀਆਂ ਨੂੰ ਸਲਾਹ ਦਿੱਤੀ ਸੀ ਕਿ ਲੋਕਾਂ ਲਈ ਇੱਕ ਮਨੁੱਖ ਦਾ ਮਰਨਾ ਚੰਗਾ ਹੈ। ਸੋ ਉਹਨੇ ਅਣਜਾਣਪੁਣੇ ਵਿੱਚ ਇਹ ਭਵਿੱਖਬਾਣੀ ਕੀਤੀ ਸੀ ਕਿ ਯੀਸੂ ਦਾ ਮਰਨਾ ਚੰਗਾ ਆ ਕੌਮ ਲਈ, ਪਰ ਉਹਨੇ ਜਿਨ੍ਹਾਂ ਨੇ ਸੁਣੀ ਸੀ ਉਹਦੀ ਗੱਲ ਤੇ ਸ਼ਾਇਦ ਉਹਨੇ ਕਹਿਣ ਵਾਲੇ ਨੂੰ ਪੂਰੀ ਤਰ੍ਹਾਂ ਪਤਾ ਨਹੀਂ ਸੀ ਅਸੀਂ ਕੀ ਕਹਿ ਰਹੇ ਹਾਂ। ਉਹਨਾਂ ਨੂੰ ਸ਼ਾਇਦ ਇਹੀ ਲੱਗ ਰਿਹਾ ਸੀ ਕਿ ਅਸੀਂ ਕਹਿ ਰਹੇ ਹਾਂ ਵੀ ਰੋਮੀ ਸਾਮਰਾਜ ਜਿੱਦਾਂ ਤਾਂ ਕਿ ਸਾਨੂੰ ਸਾਡੇ ਦੇਸ਼ ਤੋਂ ਕੱਢੇ ਨਾ, ਇਹਨੂੰ ਮਾਰਨਾ ਪੈਣਾ ਹੈ। ਪਰ ਐਕਚੁਅਲੀ ਉਹਨੇ ਭਵਿੱਖਬਾਣੀ ਕੀਤੀ ਸੀ ਕਿ ਮੁਕਤੀ ਯੀਸੂ ਦੇ ਰਾਹੀਂ ਆਉਣੀ ਸੀ। ਸਮੂਨ ਪਤਰਸ ਅਤੇ ਇੱਕ ਹੋਰ ਚੇਲਾ ਯੀਸੂ ਦੇ ਪਿੱਛੇ ਪਿੱਛੇ ਗਏ। ਉਹ ਚੇਲਾ ਮਹਾਜਾਜਕ ਦੀ ਜਾਣ ਪਛਾਣ ਦਾ ਸੀ, ਇਸ ਲਈ ਉਹ ਯੀਸੂ ਦੇ ਨਾਲ ਮਹਾਜਾਜਕ ਦੇ ਵਿਹੜੇ ਵਿੱਚ ਗਿਆ। ਪਰ ਪਤਰਸ ਬਾਹਰ, ਉਹ ਜਿਹੜਾ ਦੂਜਾ ਚੇਲਾ ਸੀ ਲੱਗਦਾ ਕਿ ਇਹ ਮਾਰਕਸ ਸੀ, ਜਿਹਨੇ ਮਾਰਕ ਦੀ ਕਿਤਾਬ ਲਿਖੀ ਹੈ। ਸੋ ਲੱਗਦਾ ਕਿ ਮਾਰਕ ਸੀਗਾ ਇਹ। ਪਰ ਪਤਰਸ ਬਾਹਰ ਦਰਵਾਜ਼ੇ ਕੋਲ ਖੜਾ ਰਿਹਾ। ਤਦ ਉਹ ਦੂਜਾ ਚੇਲਾ ਜਿਹੜਾ ਮਹਾਜਾਜਕ ਦੀ ਜਾਣ ਪਛਾਣ ਦਾ ਸੀ ਬਾਹਰ ਆਇਆ ਅਤੇ ਦਰਬਾਨਣ ਨਾਲ ਗੱਲ ਕਰਕੇ ਪਤਰਸ ਨੂੰ ਅੰਦਰ ਲੈ ਗਿਆ। ਤਦ ਉਸ ਦਾਸੀ ਨੇ ਜੋ ਦਰਬਾਨਣ ਸੀ ਪਤਰਸ ਨੂੰ ਕਿਹਾ ਕਿ ਤੂੰ ਵੀ ਇਸ ਮਨੁੱਖ ਦੇ ਚੇਲਿਆਂ ਵਿੱਚੋਂ ਨਹੀਂ? ਉਸ ਨੇ ਕਿਹਾ, ਮੈਂ ਨਹੀਂ ਹਾਂ। ਦਾਸ ਅਤੇ ਸਿਪਾਹੀ ਕੋਲਿਆਂ ਦੀ ਅੱਗ ਬਾਲ ਕੇ ਖੜ੍ਹੇ ਸੇਕ ਰਹੇ ਸਨ, ਕਿਉਂਕਿ ਠੰਡ ਸੀ, ਅਤੇ ਪਤਰਸ ਵੀ ਉਹਨਾਂ ਦੇ ਨਾਲ ਖੜ੍ਹਾ ਹੋ ਕੇ ਸੇਕ ਰਿਹਾ ਸੀ। ਤਦ ਮਹਾਜਾਜਕ ਨੇ ਯਿਸੂ ਤੋਂ ਉਸ ਦੇ ਚੇਲਿਆਂ ਬਾਰੇ ਅਤੇ ਉਸ ਦੀ ਸਿੱਖਿਆ ਬਾਰੇ ਪੁੱਛਿਆ। ਯਿਸੂ ਨੇ ਉਹਨੂੰ ਉੱਤਰ ਦਿੱਤਾ, ਕਹਿੰਦਾ, ਮੈਂ ਸੰਸਾਰ ਨਾਲ ਖੁੱਲ੍ਹੇਆਮ ਗੱਲਾਂ ਕੀਤੀਆਂ। ਮੈਂ ਹਮੇਸ਼ਾ ਹੀ ਸਭਾ ਘਰ ਅਤੇ ਹੈਕਲ ਵਿੱਚ, ਜਿੱਥੇ ਸਾਰੇ ਯਹੂਦੀ ਇਕੱਠੇ ਹੁੰਦੇ ਸਨ, ਉਪਦੇਸ਼ ਦਿੱਤਾ ਅਤੇ ਗੁਪਤ ਕੁਝ ਵੀ ਨਹੀਂ ਕਿਹਾ। ਤੂੰ ਮੈਨੂੰ ਕਿਉਂ ਪੁੱਛਦਾ ਆ? ਸੁਣਨ ਵਾਲਿਆਂ ਤੋਂ ਪੁੱਛ ਲੈ ਕਿ ਮੈਂ ਉਹਨਾਂ ਨੂੰ ਕੀ ਕਿਹਾ। ਵੇਖ, ਉਹ ਜਾਣਦੇ ਹਨ ਕਿ ਮੈਂ ਕੀ ਕਿਹਾ। ਤਦ ਉਸ ਨੇ ਇਹ ਕਿਹਾ, ਇੱਥੇ ਲਿਖਿਆ ਜਦੋਂ ਉਸ ਨੇ ਇਹ ਕਿਹਾ, ਮਤਲਬ ਤਾਂ ਸਿਪਾਹੀਆਂ ਨੇ ਵਿੱਚੋਂ ਇੱਕ ਨੇ ਜਿਹੜਾ ਕੋਲ ਖੜਾ ਸੀ, ਯਿਸੂ ਨੂੰ ਚਪੇੜ ਮਾਰ ਕੇ ਕਿਹਾ, ਤੂੰ ਮਹਾਜਾਜਕ ਨੂੰ ਇਸ ਤਰ੍ਹਾਂ ਉੱਤਰ ਦਿੰਦਾ ਹੈ? ਸੀ ਉਹਨੂੰ ਲੱਗਿਆ ਜਦੋਂ ਉਹ ਕਹਿੰਦਾ ਵੀ ਤੂੰ ਮੈਨੂੰ ਕਾਹਦੇ ਪੁੱਛਦਾ ਆ, ਤੂੰ ਇਹਨਾਂ ਨੂੰ ਪੁੱਛ ਲੈ। ਉਸ ਗੱਲ ਨੂੰ ਉਹਦੇ ਜਿਹੜੇ ਇੱਕ ਬੰਦੇ, ਜਿਹੜੇ ਮਹਾਜਾਜਕ ਦੇ ਬੰਦੇ ਨੇ ਇਸ ਗੱਲ ਨੂੰ ਬੁਰਾ ਸਮਝਿਆ ਵੀ ਇੱਦਾਂ ਸਾਡੇ ਬੰਦੇ ਨੂੰ ਕਾਹਦੇ ਤੂੰ ਬੋਲਿਆ ਰੁੱਖੇ ਤਰੀਕੇ ਦਾ ਜੀ। ਉਹਦੇ ਵਿੱਚ ਚਪੇੜ ਮਾਰੀ ਯੀਸੂ ਦੇ। ਹਾਂ man, this is the beginning. I think ਇਹ ਪਹਿਲੀ ਸੱਟ ਵੱਜੀ ਯੀਸੂ ਦੀ, ਉਹਦੇ ਮੂੰਹ ਤੇ ਚਪੇੜ ਮਾਰੀ ਇਸ ਬੰਦੇ ਨੇ। ਹੋ ਮੈਨ, ਜਦੋਂ ਇਹ ਮੁੜ ਕੇ ਆਊਗਾ ਜਾਂ ਜਦੋਂ ਇਹਨੇ ਕੀ ਸੋਚਣਾ ਆਪਣੇ ਕੰਮ ਬਾਰੇ। ਯੀਸੂ ਨੇ ਉਸ ਨੂੰ ਉੱਤਰ ਦਿੱਤਾ, ਜੇ ਮੈਂ ਗਲਤ ਕਿਹਾ ਆ ਤਾਂ ਤੂੰ ਉਸ ਗਲਤੀ ਨੂੰ ਸਾਬਤ ਕਰ, ਪਰ ਜੇ ਸਹੀ ਕਿਹਾ ਆ ਤਾਂ ਤੂੰ ਮੈਨੂੰ ਕਿਉਂ ਮਾਰਦਾ ਆ? ਤਦ ਅਨਾਸ ਨੇ ਉਸ ਨੂੰ ਬੱਝੇ ਹੋਏ ਨੂੰ ਮਹਾਜਾਜਕ ਕਯਾਫਾ ਕੋਲ ਭੇਜ ਦਿੱਤਾ। ਸੋ ਐਕਚੁਅਲੀ ਇਹ ਮਹਾਜਾਜਕ ਵੀ ਨਹੀਂ ਸੀ। ਸਿਪਾਹੀ ਵਿੱਚੋਂ ਇੱਕ ਨੇ ਜਿਹੜਾ ਕੋਲ ਖੜਾ ਸੀ, ਯਿਸੂ ਨੂੰ ਚਪੇੜ ਮਾਰ ਕੇ ਕਿਹਾ, ਤੂੰ ਮਹਾਜਾਜਕ ਨੂੰ ਇਸ ਤਰ੍ਹਾਂ ਉੱਤਰ ਦੇਣਾ। ਸੋ ਬੇਸ਼ੱਕ ਉਹ ਮਹਾਜਾਜਕ ਦਾ ਸਹੁਰਾ ਸੀ, I think ਉਹਨੂੰ ਉਹਦਾ ਜਿਹੜਾ ਬੰਦਾ ਸੀ, ਉਹ ਸਿਪਾਹੀ ਜਿਹੜਾ ਸੀ ਉਹਦਾ, ਉਹ ਸੋਚਦਾ ਸੀ ਕਿ ਉਹਦਾ ਅਹੁਦਾ ਮਹਾਜਾਜਕ ਦੇ ਬਰਾਬਰ ਆ। Maybe that's what's going on actually. 25 ਦੇ ਵਿੱਚ ਹੁਣ ਅਸੀਂ ਦੇਖਦੇ ਹਾਂ, ਜਾਂ ਮੇਬੀ ਇਹ ਵੀ ਇੱਕ ਸਮੇਂ ਤੇ ਮਹਾਜਾਜਕ ਸੀ, or maybe they both were ਮਹਾਜਾਜਕ during this time, I don't know. ਹੁਣ ਸਮੂਨ ਪਤਰਸ ਖੜਾ ਅੱਗ ਸੇਕ ਰਿਹਾ ਸੀ। ਉਹਨਾਂ ਨੇ ਉਸ ਨੂੰ ਕਿਹਾ ਕਿ ਤੂੰ ਵੀ ਉਸ ਦੇ ਚੇਲਿਆਂ ਵਿੱਚੋਂ ਨਹੀਂ? ਦੂਜੀ ਵਾਰ, ਰਾਈਟ? ਉਸ ਨੇ ਇਨਕਾਰ ਕਰਕੇ ਕਿਹਾ, ਮੈਂ ਨਹੀਂ ਹਾਂ। ਮਹਾਜਾਜਕ ਦੇ ਦਾਸਾਂ ਵਿੱਚੋਂ ਇੱਕ ਨੇ, ਜਿਹੜਾ ਉਸ ਵਿਅਕਤੀ ਦਾ ਰਿਸ਼ਤੇਦਾਰ ਸੀ ਜਿਸ ਦਾ ਕੰਨ ਪਤਰਸ ਨੇ ਲਾਹ ਸੁੱਟਿਆ ਸੀ, ਕਿਹਾ ਕਿ ਕੀ ਮੈਂ ਤੈਨੂੰ ਉਸ ਦੇ ਨਾਲ ਬਾਗ ਵਿੱਚ ਨਹੀਂ ਦੇਖਿਆ ਸੀ? ਤਦ ਪਤਰਸ ਨੇ ਫੇਰ ਇਨਕਾਰ ਕੀਤਾ ਅਤੇ ਉਸੇ ਵੇਲੇ ਮੁਰਗੇ ਨੇ ਬਾਂਗ ਦੇ ਦਿੱਤੀ। ਸੋ ਮਤਲਬ ਸਵੇਰ ਦੇ ਦਿਨ ਤੋਂ ਪਹਿਲਾਂ ਹੀ ਉਹਨੇ ਬਾਂਗ ਦੇ ਦਿੱਤੀ। ਆਬਵੀਅਸਲੀ ਜੀ, ਆਈ ਮੀਨ ਪਤਰਸ ਨੇ ਇਨਕਾਰ ਕਰਤਾ।
ਫਿਰ ਹੁਣ ਅਸੀਂ 28 ਦੇਖਦੇ ਹਾਂ, ਯਿਸੂ ਪਿਲਾਤੁਸ ਦੇ ਸਾਹਮਣੇ ਆਉਂਦਾ। ਫਿਰ ਉਹ ਯਿਸੂ ਨੂੰ ਕਯਾਫਾ ਦੇ ਕੋਲ ਰਾਜ ਭਵਨ ਵਿੱਚ ਲੈ ਗਏ ਅਤੇ ਹਜੇ ਤੜਕਾ ਹੀ ਸੀ, ਪਰ ਉਹ ਰਾਜ ਭਵਨ ਦੇ ਅੰਦਰ ਨਾ ਗਏ ਕਿ ਕਿਤੇ ਭ੍ਰਿਸ਼ਟ ਨਾ ਹੋ ਜਾਣ ਅਤੇ ਪਸਾਹ ਖਾ ਸਕਣ। ਤਦ ਪਿਲਾਤੁਸ ਨੇ ਉਹਨਾਂ ਕੋਲ ਬਾਹਰ ਆ ਕੇ ਕਿਹਾ, ਤੁਸੀਂ ਇਸ ਮਨੁੱਖ ਦੇ ਵਿਰੁੱਧ ਕੀ ਦੋਸ਼ ਲਾਉਂਦੇ ਹੋ? ਉਹਨਾਂ ਨੇ ਉਸ ਨੂੰ ਉੱਤਰ ਦਿੱਤਾ, ਜੇ ਇਹ ਆਦਮੀ ਬੁਰਾ ਨਾ ਹੁੰਦਾ ਤਾਂ ਅਸੀਂ ਇਸ ਨੂੰ ਤੇਰੇ ਹਵਾਲੇ ਨਾ ਕਰਦੇ। <laughs> ਮਤਲਬ ਉਹਨੂੰ ਜਵਾਬ ਨਹੀਂ ਦੇ ਰਹੇ, ਕਹਿੰਦੇ ਵੀ ਅਸੀਂ ਲਿਆਂਦਾ ਹੀ ਇਹਨੂੰ ਬੁਰੇ ਕਰਕੇ, ਵੀ ਤੂੰ ਕਿਉਂ ਸਾਡੇ ਤੋਂ ਪੁੱਛ ਗਿੱਛ ਕਰ ਰਿਹਾ ਹੈ। ਪਿਲਾਤੁਸ ਨੇ ਉਹਨਾਂ ਨੂੰ ਕਿਹਾ, ਤੁਸੀਂ ਇਸ ਨੂੰ ਲੈ ਜਾਓ ਅਤੇ ਆਪਣੀ ਵਿਵਸਥਾ ਅਨੁਸਾਰ ਇਸ ਦਾ ਨਿਆਂ ਕਰੋ। ਯਹੂਦੀਆਂ ਨੇ ਕਿਹਾ, ਕਿਸੇ ਦੀ ਜਾਨ ਲੈਣਾ ਸਾਡੇ ਲਈ ਯੋਗ ਨਹੀਂ ਹੈ। ਸੋ ਫਿਰ ਉਹ ਕਹਿੰਦੇ, ਸੋਚਦੇ ਹੋਣੇ ਵੀ ਘੁੰਮ ਫਿਰਾ ਕੇ ਅਸੀਂ ਜਾਨ ਲੈ ਸਕਦੇ ਹਾਂ, ਅਸੀਂ ਨਹੀਂ ਲੈਣੀ, ਤੁਸੀਂ ਲੈ ਲਓ। ਇਹ ਇਸ ਲਈ ਹੋਇਆ ਕਿ ਯੀਸੂ ਦਾ ਉਹ ਵਚਨ ਪੂਰਾ ਹੋਵੇ ਜੋ ਉਸ ਨੇ ਇਸ ਗੱਲ ਦਾ ਸੰਕੇਤ ਦਿੰਦੇ ਹੋਏ ਕਿਹਾ ਸੀ ਕਿ ਉਸ ਦੀ ਮੌਤ ਕਿਸ ਤਰ੍ਹਾਂ ਹੋਣੀ ਸੀ। ਮਤਲਬ ਕਿ ਉਹ ਉਹਦੇ ਬੇਪਰਾਈਆਂ ਕੌਮਾਂ ਨੇ ਉਹਨੂੰ ਮਾਰਨਾ ਸੀ, ਰਾਈਟ? ਸੋ ਇਹ ਹੋਣਾ ਕਿੱਦਾਂ ਸੀ? ਯਹੂਦੀਆਂ ਨੇ ਆਪਣੇ ਆਪ ਨੂੰ ਭ੍ਰਿਸ਼ਟ ਨਹੀਂ ਸੀ ਕਰਨਾ, ਉਹਨਾਂ ਨੇ ਦੂਜਿਆਂ ਦੇ ਹੱਥੋਂ ਮਰਵਾਉਣਾ ਸੀ। ਸੋ ਇਹ ਜਿਹੜੀ ਗੱਲ ਹੈ, ਇਹ ਸਾਰੀ ਭਵਿੱਖਬਾਣੀ ਦੀ ਪੂਰਤੀ ਅਨੁਸਾਰ ਹੋ ਰਹੀ ਹੈ। ਤਦ ਪਿਲਾਤੁਸ ਫੇਰ ਰਾਜ ਭਵਨ ਵਿੱਚ ਆਇਆ ਅਤੇ ਯੀਸੂ ਨੂੰ ਸੱਦ ਕੇ ਉਸ ਨੂੰ ਕਿਹਾ, ਕੀ ਤੂੰ ਯਹੂਦੀਆਂ ਦਾ ਰਾਜਾ ਹੈ? ਯੀਸੂ ਨੇ ਉੱਤਰ ਦੇ ਦਿੱਤਾ, ਕੀ ਤੂੰ ਇਹ ਆਪਣੇ ਵੱਲੋਂ ਪੁੱਛਦਾ ਹੈ ਜਾਂ ਹੋਰਨਾਂ ਨੇ ਤੈਨੂੰ ਮੇਰੇ ਵਿਖੇ ਦੱਸਿਆ ਹੈ? ਪਿਲਾਤੁਸ ਨੇ ਕਿਹਾ, ਮੈਂ ਕੋਈ ਯਹੂਦੀ ਹਾਂ? ਤੇਰੀ ਹੀ ਕੌਮ ਅਤੇ ਮਹਾਜਾਜਕਾਂ ਨੇ ਤੈਨੂੰ ਮੇਰੇ ਹਵਾਲੇ ਕੀਤਾ। ਤੂੰ ਕੀ ਕੀਤਾ ਆ? ਯੀਸੂ ਨੇ ਉਹਨੂੰ ਉੱਤਰ ਦਿੱਤਾ, ਮੇਰਾ ਰਾਜ ਇਸ ਸੰਸਾਰ ਦਾ ਨਹੀਂ ਹੈ। ਜੇ ਮੇਰਾ ਰਾਜ ਇਸ ਸੰਸਾਰ ਦਾ ਹੁੰਦਾ ਤਾਂ ਮੇਰੇ ਸੇਵਕ ਲੜਦੇ ਤਾਂ ਕਿ ਮੈਂ ਯਹੂਦੀਆਂ ਦੇ ਹਵਾਲੇ ਨਾ ਕੀਤਾ ਜਾਂਦਾ, ਪਰ ਮੇਰਾ ਰਾਜ ਤਾਂ ਇੱਥੋਂ ਦਾ ਨਹੀਂ ਹੈ। ਤਦ ਪਿਲਾਤੁਸ ਨੇ ਉਸ ਨੂੰ ਕਿਹਾ, ਕੀ ਤੂੰ ਰਾਜਾ ਹੈ? ਯੀਸੂ ਨੇ ਉੱਤਰ ਦਿੱਤਾ, ਤੂੰ ਸਹੀ ਕਹਿੰਦਾ ਆ ਕਿ ਮੈਂ ਰਾਜਾ ਹਾਂ। ਮੈਂ ਇਸੇ ਲਈ ਜਨਮ ਲਿਆ ਆ ਅਤੇ ਇਸੇ ਲਈ ਸੰਸਾਰ ਵਿੱਚ ਆਇਆ ਹਾਂ ਤਾਂ ਕਿ ਮੈਂ ਸੱਚ ਦੀ ਗਵਾਹੀ ਦੇਵਾਂ। ਹਰੇਕ ਜਿਹੜਾ ਸੱਚ ਤੋਂ ਹੈ ਮੇਰੀ ਆਵਾਜ਼ ਸੁਣਦਾ ਹੈ। ਸੋ ਅਗੇਨ ਇਹ ਜਿਹੜੀ ਗੱਲ ਹੈ, ਹਰੇਕ ਜਿਹੜਾ ਸੱਚ ਤੋਂ ਹੈ, ਮਤਲਬ ਯੀਸੂ ਦਾ ਕਹਿਣ ਦਾ ਮਤਲਬ ਜਿਹੜਾ ਇਹ ਸੰਦੇਸ਼ ਹੈ, ਅਸੀਂ ਕਈ ਵਾਰੀ ਕਹਿੰਦੇ ਹਾਂ, ਅਸੀਂ ਬੋਲਦੇ ਹਾਂ, ਦੱਸਦੇ ਹਾਂ ਤੇ ਕੋਈ ਸੁਣਦਾ ਨਹੀਂ ਸਾਨੂੰ, ਅਸੀਂ ਯੀਸੂ ਬਾਰੇ ਦੱਸਦੇ ਹਾਂ, ਉਹ ਗੱਲ ਸਾਡੀ ਸੁਣਦੇ ਨਹੀਂ। ਇਸ ਕਰਕੇ ਨਹੀਂ ਉਹ ਸੁਣਦੇ ਕਿਉਂਕਿ ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਸਮਝਾ ਨਹੀਂ ਸਕਦੇ। ਮੇਬੀ ਆਈ ਮੀਨ ਕੋਈ ਐਕਸਟ੍ਰੀਮ ਸਿਚੁਏਸ਼ਨ ਵਿੱਚ ਹੋ ਵੀ ਸਕਦਾ ਇੱਦਾਂ, ਪਰ ਐਨੀਵੇਜ਼ ਮੇਰਾ ਪੁਆਇੰਟ ਇਹ ਹੈ ਵੀ ਜੇ ਉਹ ਜਿਹੜਾ ਸੁਨੇਹਾ ਆ ਉਸ ਬੰਦਾ ਹੈ ਨਹੀਂ ਉਸ ਸੁਨੇਹੇ, ਜਿੱਦਾਂ ਤੁਹਾਨੂੰ ਪਤਾ ਮੈਗਨੇਟ ਨੂੰ ਅਸੀਂ ਕਹਿੰਦੇ ਨੇ, ਮੈਗਨੇਟ ਦੇ ਦੋ ਪਾਸੇ ਹੁੰਦੇ ਆ। ਜੇ ਤੁਸੀਂ ਦੋ ਮੈਗਨੇਟ ਲੈਂਦੇ ਆ, ਇੱਕ ਪਾਸਾ ਉਸ ਮੈਗਨੇਟ ਨੂੰ ਧੱਕਾ ਮਾਰਦਾ ਹੈ, ਦੂਰ ਕਰਦਾ ਹੈ। ਜੇ ਉਹਨੂੰ ਘੁਮਾ ਦਿਓ, ਦੂਜਾ ਜਿਹੜਾ ਪਾਸਾ ਆ ਉਹਨੂੰ ਜਿਹਦਾ ਖਿੱਚਦਾ ਹੈ ਆਪਣੇ ਨੇੜੇ। ਕਹਿਣ ਦਾ ਮਤਲਬ ਇਸ ਤਰ੍ਹਾਂ ਲੱਗ ਰਿਹਾ ਯਿਸੂ ਕਹਿ ਰਿਹਾ ਕਿ ਜਿਹੜਾ ਰੱਬ ਦਾ ਆ ਉਹਨੇ ਮੇਰੇ ਸ਼ਬਦ ਮੈਨੂੰ ਜੋ ਮੈਂ ਕਹਿ ਰਿਹਾ ਉਹਨੂੰ ਸੁਣ ਕੇ ਜਾਂ ਜਿਹੜਾ ਜਦੋਂ ਅਸੀਂ ਯਿਸੂ ਬਾਰੇ ਦੱਸਦੇ ਹਾਂ ਉਹਨੇ ਖਿੱਚਿਆ ਜਾਣਾ ਆ ਉਸ ਵੱਲ ਕਰਕੇ ਉਹ ਰੱਬ ਦਾ ਹੈ। ਜਿਹੜਾ ਨਹੀਂ ਹੈਗਾ ਉਹਨੇ ਦੂਰ ਕੀਤਾ ਜਾਣਾ, ਜਿੰਨਾ ਮਰਜ਼ੀ ਤੁਸੀਂ ਉਸ ਸੰਦੇਸ਼ ਨੂੰ ਪਿਆਰਾ ਬਣਾ ਲਓ, ਰਾਈਟ? ਸੋ ਇੱਥੇ ਲਿਖਿਆ, ਤੂੰ ਸਹੀ ਕਹਿੰਦਾ ਹੈ ਕਿ ਮੈਂ ਰਾਜਾ ਹਾਂ, ਮੈਂ ਇਸੇ ਲਈ ਜਨਮ ਲਿਆ ਅਤੇ ਇਸੇ ਲਈ ਸੰਸਾਰ ਵਿੱਚ ਆਇਆ ਹਾਂ, ਐਕਸਕਿਊਜ਼ ਮੀ, ਤਾਂ ਕਿ ਮੈਂ ਸੱਚ ਦੀ ਗਵਾਹੀ ਦੇਵਾਂ। ਹਰੇਕ ਜਿਹੜਾ ਸੱਚ ਤੋਂ ਹੈ ਮੇਰੀ ਆਵਾਜ਼ ਸੁਣਦਾ ਹੈ। ਉਹ ਕਹਿੰਦਾ ਵੀ ਜਿਹੜਾ ਜਿਹਨੇ ਸੁਣਨਾ ਆ, ਇੱਦਾਂ ਨਹੀਂ ਉਹਦੇ ਵਿੱਚ ਕੋਈ ਖੂਬੀ, ਉਹ ਹੈਗਾ ਹੀ ਸੱਚ ਤੋਂ। ਮਤਲਬ ਹਰੇਕ ਇਨਸਾਨ ਵਿੱਚ ਕੋਈ ਇੱਦਾਂ ਦੀ ਚੀਜ਼ ਆ ਜਿਹੜੀ ਦਿਖਾਉਂਦੀ ਆ ਕਿ ਉਹ ਹੈ ਕਿੱਥੋਂ, ਸੱਚ ਤੋਂ ਜਾਂ ਝੂਠ ਤੋਂ। ਪਿਲਾਤੁਸ ਨੇ ਉਸ ਨੂੰ ਕਿਹਾ, ਸੱਚ ਕੀ ਹੈ? ਇਹ ਕਹਿ ਕੇ ਉਹ ਫਿਰ ਯਹੂਦੀਆਂ ਕੋਲ ਬਾਹਰ ਗਿਆ ਅਤੇ ਉਹਨਾਂ ਨੂੰ ਕਿਹਾ ਕਿ ਮੈਂ ਇਸ ਵਿੱਚ ਕੋਈ ਦੋਸ਼ ਨਹੀਂ ਵੇਖਦਾ। ਤੁਹਾਡੀ ਰੀਤ ਹੈ ਕਿ ਫਸਾਹ ਦੇ ਤਿਉਹਾਰ ਤੇ ਮੈਂ ਤੁਹਾਡੇ ਲਈ ਕਿਸੇ ਨੂੰ ਛੱਡਾਂ। ਕੀ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਡੇ ਲਈ ਯਹੂਦੀਆਂ ਦੇ ਰਾਜੇ ਨੂੰ ਛੱਡ ਦੇਵਾਂ? ਸੋ ਉਹ ਕਹਿੰਦਾ ਮੈਨੂੰ ਕੁਛ ਇਹਦੇ ਵਿੱਚ ਗਲਤ ਨਹੀਂ ਦੱਸਿਆ। ਅਸੀਂ ਐਨੀਵੇਜ਼ ਇਹਨਾਂ ਦਿਨਾਂ ਵਿੱਚ ਇੱਕ ਬੰਦਾ ਅਪਰਾਧੀ ਤੁਹਾਨੂੰ ਮੁੜ ਕੇ ਦਿੰਦੇ ਹੁੰਦੇ ਆ। ਚਲੋ ਜੇ ਤੁਸੀਂ ਕਹਿ ਵੀ ਦਿੰਦੇ ਆ ਵੀ ਇਹ ਅਪਰਾਧੀ ਆ, ਮੈਂ ਮੰਨ ਲੈਂਦਾ ਵੀ ਅਪਰਾਧੀ ਆ, ਪਰ ਇਹਨੂੰ ਹੁਣ ਤੁਸੀਂ ਜਿੱਦਾਂ ਰਿਲੀਜ਼ ਕਰ ਸਕਦੇ, ਇਹਨੂੰ ਪਾਰਡਨ ਮੈਂ ਦੇ ਸਕਦਾ ਹਾਂ। ਜਿੱਦਾਂ ਅੱਜ ਅਮਰੀਕਾ ਦੇ ਲੀਡਰ ਉਹ ਪਾਰਡਨ ਦੇ ਦਿੰਦੇ ਆ, ਸੋ ਇਸੇ ਤਰ੍ਹਾਂ ਉਸ ਸਮੇਂ ਵੀ ਸੀਗਾ ਕਿ ਇਹਨਾਂ ਦਿਨਾਂ ਵਿੱਚ ਇੱਕ ਬੰਦੇ ਨੂੰ ਪਾਰਡਨ ਦੇ ਦਿੰਦਾ ਸੀ। ਸੋ ਕਹਿੰਦਾ ਬੇਸ਼ੱਕ ਇਹ ਅਪਰਾਧੀ ਆ, ਚਲੋ ਮੰਨ ਲੈਂਦੇ ਹਾਂ, ਤੁਸੀਂ ਵੀ ਕਹਿੰਦੇ ਅਪਰਾਧੀ ਆ, ਮੈਂ ਛੱਡ ਸਕਦਾ ਇਹਨੂੰ ਜੇ ਤੁਸੀਂ ਚਾਹੁੰਦੇ ਆ। ਉਹ ਕਹਿੰਦਾ ਤੁਹਾਡੀ ਰੀਤ ਹੈ ਕਿ ਫਸਾਹ ਦੇ ਤਿਉਹਾਰ ਤੇ ਮੈਂ ਤੁਹਾਡੇ ਲਈ ਕਿਸੇ ਨੂੰ ਛੱਡਾਂ। ਕੀ ਤੁਸੀਂ ਚਾਹੁੰਦੇ ਹੋ ਕਿ ਮੈਂ ਤੁਹਾਡੇ ਲਈ ਯਹੂਦੀਆਂ ਦੇ ਰਾਜੇ ਨੂੰ ਛੱਡਾਂ, ਮਤਲਬ ਯਿਸੂ ਨੂੰ? ਪਰ ਉਹ ਫੇਰ ਚੀਖ ਕੇ ਬੋਲੇ, ਇਸ ਨੂੰ ਨਹੀਂ ਸਗੋਂ ਬਰਬਸ ਨੂੰ, ਬਰਾਬਸ ਨੂੰ। ਬਰਾਬਸ ਇੱਕ ਡਾਕੂ ਸੀ। ਓਕੇ, ਸੋ ਉਹ ਕਹਿੰਦੇ ਵੀ ਚਲੋ ਛੱਡਣਾ ਤਾਂ ਤੈਨੂੰ ਪਊਗਾ, ਪਰ ਇਹਨੂੰ ਨਾ ਛੱਡਿਓ, ਪਰ ਬਰਾਬਸ ਨੂੰ। ਤੇ ਅਸੀਂ ਅੱਗੇ ਵੀ ਗੱਲ ਕਰਕੇ ਹਟੇ ਹਾਂ, ਤੇ I think ਇਹਦੇ ਬਾਰੇ ਦੁਬਾਰਾ ਸੋਚਣਾ ਬਹੁਤ ਫਾਇਦੇਮੰਦ ਆ ਕਿ ਮੈਨੂੰ ਲੱਗ ਰਿਹਾ ਹੈ ਤੇ ਕਈ ਹੋਰਨਾਂ ਨੂੰ ਵੀ ਇਹ ਚੀਜ਼ ਲੱਗਦੀ ਆ ਕਿ ਜਿਹੜਾ ਇਹ ਉਹਨਾਂ ਨੇ ਬਰਾਬਸ ਦੀ ਮੰਗ ਕੀਤੀ ਤੇ ਯੀਸੂ ਨੂੰ ਸਜ਼ਾ ਮਿਲੀ, ਇਹ ਵੀ ਇੱਕ ਵੱਡੀ ਚੀਜ਼ ਨੂੰ ਦਰਸਾਉਂਦੀ ਆ। ਕਹਿਣ ਦਾ ਕੀ ਮਤਲਬ, ਬਰਾਬਸ ਇੱਕ ਡਾਕੂ ਸੀ, ਮਤਲਬ ਮੰਨਿਆ ਪਰਮੰਨਿਆ ਅਪਰਾਧੀ ਸੀ। ਤੇ ਉਹ ਕਹਿੰਦੇ, ਜਿਹੜੇ ਯਹੂਦੀ ਕਹਿੰਦੇ ਕਿ ਉਸ ਮੰਨੇ ਪਰਮੰਨੇ ਨੂੰ ਮਾਫ ਕਰ ਦਿਓ।
ਤੇ ਯਿਸੂ ਨੂੰ ਸਜ਼ਾ ਦੇਵੋ, ਜਿਹੜਾ ਦੋਸ਼ੀ ਨਹੀਂ ਸੀ, ਜਿਹੜਾ ਮੰਨਿਆ ਪਰਮੰਨਿਆ ਅਪਰਾਧੀ ਨਹੀਂ ਸੀ, ਜਿਹਦੇ ਕੋਈ ਸਬੂਤ ਨਹੀਂ ਸੀ। ਸੋ ਇਹ ਜਿਹੜੀ ਐਕਚੁਅਲੀ ਚੀਜ਼ ਦਰਸਾਉਂਦੀ ਆ, ਇਹ ਐਕਚੁਅਲੀ ਲੱਗ ਰਿਹਾ ਕਿ ਇਹ ਕੋਈ ਵੱਡੀ ਚੀਜ਼ ਦਰਸਾਉਂਦੀ ਆ। ਇੱਕ ਇੰਗਲਿਸ਼ ਵਿੱਚ ਗਾਣਾ ਵੀ ਆ ਕਿ ਮੈਂ ਹਾਂ ਬਰਾਬਸ। ਮਤਲਬ ਸਾਡੇ ਉੱਤੇ ਦੋਸ਼ ਲੱਗਿਆ ਹੋਇਆ ਸੀ, ਅਸੀਂ ਤਾਂ ਪਾਪੀ ਹੈਗੇ ਆ, ਪਰ ਸਾਡੀ ਜਗ੍ਹਾ ਸਾਨੂੰ ਮਾਫੀ ਮਿਲੀ, ਜਿੱਦਾਂ ਬਰਾਬਸ ਨੂੰ ਯੀਸੂ ਦੀ ਥਾਂ ਤੇ ਮਾਫੀ ਮਿਲੀ, ਤੇ ਸਾਡੀ ਜਗ੍ਹਾ ਤੇ ਯੀਸੂ ਨੂੰ, ਜੋ ਅਪਰਾਧੀ ਨਹੀਂ ਹੈ, ਜਿਹਦੇ ਵਿੱਚ ਪਾਪ ਨਹੀਂ ਸੀ, ਜਿਹੜਾ ਦੋਸ਼ੀ ਨਹੀਂ ਸੀ, ਉਹਨੂੰ ਮਾਰਿਆ ਗਿਆ। ਸੋ ਉਹਦਾ ਖੂਨ ਡੋਲ੍ਹਿਆ ਗਿਆ। ਸੋ ਜੋ ਸਾਡੇ ਉੱਤੇ ਸਜ਼ਾ ਆਉਣੀ ਚਾਹੀਦੀ ਸੀ, ਉਹ ਯੀਸੂ ਤੇ ਆਈ। ਸੋ ਇਹ ਜਿਹੜੀ ਛੋਟੀ ਜਿਹੀ ਗੱਲ ਆ, ਪਰ ਉਹ ਫੇਰ ਚੀਕ ਕੇ ਬੋਲੇ, ਇਸ ਨੂੰ ਨਹੀਂ ਸਗੋਂ ਬਰਾਬਸ ਨੂੰ। ਬਰਾਬਸ ਇੱਕ ਡਾਕੂ ਸੀ। ਇਹਦੇ ਵਿੱਚ ਪਿੱਛੇ ਕੁਛ ਹੋਰ ਵੀ ਬਹੁਤ ਕੁਛ ਰੱਖਿਆ ਹੈ ਤਾਂ ਕਿ ਅਸੀਂ ਸਮਝ ਸਕੀਏ ਕਿ ਯੀਸੂ ਮਰਿਆ ਪਾਪੀਆਂ ਲਈ ਤੇ ਉਹਦੇ ਮਰਨ ਵਿੱਚ ਵੀ, ਉਹਦੇ ਮਰਨ ਦੀ ਘੜੀ ਵਿੱਚ ਵੀ ਇੱਕ ਪਾਪੀ ਨੂੰ ਛੁਡਾਇਆ ਗਿਆ ਜੋ ਵੱਡੇ ਅਹੁਦੇ ਵਿੱਚ ਸਾਡੇ ਨਾਲ ਹੋਣਾ ਸੀ। ਸੋ ਇੱਥੇ ਅਸੀਂ ਫਿਰ ਯੋਹੰਨਾ 18 ਬੰਦ ਕਰਦੇ ਹਾਂ।